ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ, ਵਾਲੀਐ ਕੁਲ ਆਲਮ, ਗਰੀਬ ਨਵਾਜ, ਸ਼ਬਦ ਗੁਰੂ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੋਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਖਾਲਸਾ ਗੁਰੂ ਰੂਪ ਸਾਧ ਸੰਗਤ ਜੀ, ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਔਰ ਜੋ ਆਪਾਂ ਪਾਵਨ ਪਵਿੱਤਰ ਗੁਰ ਇਤਿਹਾਸ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਵਾਹਿਗੁਰੂ। ਪਰਮ ਸਨਮਾਨਯੋਗ ਗੁਰੂ ਖਾਲਸਾ ਗੁਰੂ ਰੂਪ ਸਾਧ ਸੰਗਤ ਜੀਓ, ਆਪਾਂ ਵਿਚਾਰ ਕਰ ਰਹੇ ਸਾਂ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਲਤਾਨਪੁਰ ਦੇ ਅੰਦਰ ਮੋਦੀ ਖਾਨੇ ਦੀ ਕਾਰ ਕਰ ਰਹੇ ਨੇ। ਤਾਂ ਕਾਫੀ ਸਮੇਂ ਤੋਂ ਬਾਅਦ ਇੱਕ ਦਿਨ ਫੇਰ ਚੁਗਲ ਜਿਹੜੇ ਸਨ ਲੋਕ, ਉਹਨਾਂ ਨੇ ਆ ਕੇ ਭਾਈਆ ਜੈ ਰਾਮ ਜੀ ਨੂੰ ਕਿਹਾ ਕਿ ਨਾਨਕ ਸਾਰਾ ਮੋਦੀ ਖਾਨਾ ਲੋਕਾਂ ਨੂੰ, ਮੰਗਤਿਆਂ ਨੂੰ, ਲੋੜਵੰਦਾਂ ਨੂੰ ਲੁਟਾ ਰਿਹਾ ਹੈ। ਅਗਰ ਜਿਸ ਵੇਲੇ ਕੋਈ ਹਿਸਾਬ ਕਿਤਾਬ ਹੁੰਦਾ ਤੇ ਰਾਜੇ ਦਾ ਜਿਹੜਾ ਪੈਸਾ ਹੈ, ਉਹ ਤੁਹਾਨੂੰ ਭਰਨਾ ਪਵੇਗਾ। ਇਸ ਗੱਲ ਨੂੰ ਸੁਣ ਕੇ ਭਾਈਆ ਜੈ ਰਾਮ ਜੀ ਕਾਫੀ ਚਿੰਤਾਤੁਰ ਹੋ ਜਾਂਦੇ ਨੇ, ਚਿੰਤਾ ਵਿੱਚ ਬੈਠੇ ਰਹਿੰਦੇ ਨੇ। ਤਾਂ ਇੱਕ ਦਿਨ ਬੇਬੇ ਨਾਨਕੀ ਜੀ ਪੁੱਛਦੇ ਨੇ ਵੀ ਤੁਸੀਂ ਸਾਨੂੰ ਕਾਰਨ ਦੱਸੋ। ਤਾਂ ਬੇਬੇ ਨਾਨਕੀ ਜੀ ਫਿਰ ਆਪਣੀ ਦਾਸੀ ਨੂੰ, ਨੌਕਰਾਣੀ ਨੂੰ, ਤੁਲਸ਼ਾ ਨੂੰ ਸਾਰੀ ਗੱਲ ਪੁੱਛਦੀ, ਉਹ ਦੱਸਦੀ ਆ ਵੀ ਬੇਬੇ, ਇੱਕ ਦਿਨ ਕਾਫੀ ਲੋਕ ਜਿਹੜੇ ਸਨ, ਵਾਹਵਾ ਜਿਹੜੇ ਲੋਕ ਸਨ, ਉਹ ਆਏ ਸਨ ਤੇ ਸਾਰੇ ਮਨੁੱਖ ਇੱਥੇ ਮਿਲ ਕੇ ਆਪਣੇ ਘਰ ਆਏ ਤੇ ਉਸੇ ਦਿਨ ਤੋਂ ਇਹ ਚਿੰਤਾਵਾਨ ਹਨ। ਪਰ ਮੈਂ ਜਾਣਦੀ ਨਹੀਂ, ਪਤਾ ਨਹੀਂ ਵੀ ਉਹਨਾਂ ਨੇ ਕੀ ਆਖਿਆ ਸੀ, ਪਰ ਜਿੱਦੇ ਦੇ ਉਹ ਆਏ ਆ ਉਸ ਦਿਨ ਤੋਂ ਇਹ ਚਿੰਤਾਵਾਨ ਹਨ। ਇਹ ਸੁਣ ਕੇ ਸੁਘੜ ਸਿਆਣੀ ਬੀਬੀ ਨਾਨਕੀ ਜੀ ਸਮਝ ਗਈ ਵੀ ਇਹ ਤਾਂ ਕਿਸੇ ਨੇ ਚੁਗਲੀ ਕੀਤੀ ਹੈ। ਸੋ ਉਸ ਨੇ ਕੋਲ ਬਹਿ ਕੇ ਪਤੀ ਨੂੰ ਸਮਝਾਇਆ, ਹੇ ਸੁੱਖਾਂ ਦੇ ਦਾਤੇ, ਤੁਹਾਡਾ ਮਨ ਕਿਉਂ ਭਟਕ ਗਿਆ? ਭਾਈਆ ਜੈ ਰਾਮ ਜੀ ਨੂੰ ਸਮਝਾਉਂਦੇ ਨੇ ਬੇਬੇ ਨਾਨਕੀ ਜੀ ਵੀ ਦੱਸੋ ਵੀ ਤੁਹਾਡਾ ਮਨ ਕਿਉਂ ਭਟਕ ਗਿਆ, ਕਿਹੜੀ ਗੱਲੋਂ ਦੁਖੀ ਹੋ ਤੁਸੀਂ? ਤੁਸੀਂ ਚੁਗਲਾਂ ਦੀ ਭਲਾਈ ਸ਼ਰਾਫਤ ਦੇਖ ਕੇ ਪਹਿਲਾਂ ਤੁਸੀਂ ਉਹਨਾਂ ਨੂੰ ਪਰਖ ਲੈਣਾ ਸੀ ਤੇ ਨਾਲ ਗੁਰੂ ਜੀ ਦੇ ਪ੍ਰਤੀ ਮਨ ਵਿੱਚ ਬਹੁਤ ਸ਼ਰਧਾ ਤੁਸੀਂ ਰੱਖਦੇ ਹੋ। ਜੋ ਅਣਜਾਣ ਮਨੁੱਖ ਗੱਲਾਂ ਕਰਦੇ ਨੇ, ਫਿਰਦੇ ਐ, ਇਹ ਮੂਰਖ ਮੰਦਬੁੱਧੀ ਵਾਲੇ ਸਭੇ ਹੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਭੇਤ ਨੂੰ ਸਮਝ ਨਹੀਂ ਸਕਦੇ। ਤੁਸੀਂ ਤੇ ਜਾਣਦੇ ਹੋ। ਪਹਿਲਾਂ ਚੁਗਲੀ ਕੀਤੀ, ਲੇਖਾ ਨਿਕਲਿਆ, ਕੀਤਾ ਗਿਆ ਤੇ 735 ਰੁਪਈਏ ਉਹਨਾਂ ਦੇ ਵੱਧਦੇ। ਇਉਂ ਆਖ ਆਖ ਕੇ ਬੇਬੇ ਨਾਨਕੀ ਬਹੁਤ ਸਮਝਾਉਂਦੇ ਰਹੇ, ਪਰੰਤੂ ਤਾਂ ਵੀ ਭਾਈਆ ਜੈ ਰਾਮ ਜੀ ਜਿਹੜੇ ਚਿੰਤਾ 'ਚ ਹੈ, ਉਹਨਾਂ ਦੀ ਚਿੰਤਾ ਜਾਂਦੀ ਨਹੀਂ। ਕਿਉਂ? ਕਿਉਂਕਿ ਉਹਦੇ ਮਨ ਅੰਦਰ ਚੁਗਲਾਂ ਦੀ ਗੱਲ ਬੈਠੀ ਹੋਈ ਸੀ। ਜਿਹਨੇ ਚੁਗਲੀ ਕੀਤੀ ਨਾ, ਉਹਦੀ ਗੱਲ ਬੈਠੀ ਹੋਈ ਸੀ ਉਹਨਾਂ ਦੇ ਮਨ ਵਿੱਚ। ਉਹ ਸੱਚਾਈ ਵੇਖਣ ਤੋਂ ਬਗੈਰ ਦੂਰ ਨਹੀਂ ਸੀ ਹੋ ਸਕਦੀ। ਜਿੰਨ ਚਿਰ ਸੱਚ ਨਹੀਂ ਜਾਣ ਸਕਦੇ ਸਨ, ਓਨਾ ਚਿਰ ਉਹਨਾਂ ਦੇ ਅੰਦਰ ਦੀ ਉਹ ਚਿੰਤਾ ਕਿਵੇਂ ਖਤਮ ਹੋ ਸਕਦੀ ਸੀ? ਧੰਨ ਗੁਰੂ ਨਾਨਕ ਜੀ ਅੰਤਰਜਾਮੀ ਸਨ, ਸੋ ਉਹਨਾਂ ਨੇ ਚੁਗਲਾਂ ਦੀ ਕਚਾਈ ਜਾਣ ਲਈ ਸੀ। ਫਿਰ ਉਹਨਾਂ ਗੁਰੂ ਜੀ ਨੇ, ਸਤਿਗੁਰੂ ਜੀ ਨੇ ਭਾਈਆ ਜੈ ਰਾਮ ਜੀ ਨੂੰ ਚਿੰਤਾਗ੍ਰਸਤ ਹੋਇਆ ਵੇਖਿਆ ਨਾ ਜਦੋਂ, ਤੇ ਜਿਹਦਾ ਮਨ ਚੁਗਲਾਂ ਦੀ ਗੱਲ ਨਾਲ ਡੁੱਬਿਆ ਹੋਇਆ ਸੀ। ਜਦੋਂ ਭਾਈਆ ਜੈ ਰਾਮ ਜੀ ਨੂੰ ਵੇਖਿਆ ਨਾ ਵੀ ਇਹ ਬੜੇ ਚਿੰਤਾਤੁਰ ਅਤੇ ਸਤਿਗੁਰੂ ਤਾਂ ਅੰਤਰਜਾਮੀ ਸਨ, ਉਸ ਦੀ ਭਾਵ ਕਿ ਜੈ ਰਾਮ ਦੀ ਚਿੰਤਾ ਮਿਟਾਉਣ ਦੇ ਲਈ ਬੇਦੀ ਕੁੱਲ ਦੇ ਨਿਸ਼ਾਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਦੇ ਘਰ ਅੰਦਰ ਜਾ ਕੇ ਦੁੱਖ ਨਾਸਕ ਤੇ ਕਮਲ ਮੁਖੜੇ ਵਾਲੇ ਸਤਿਗੁਰੂ ਜੀ ਪਲੰਘ ਤੇ ਬਹਿ ਗਏ। ਬੇਬੇ ਨਾਨਕੀ ਜੀ ਦੇ ਘਰ ਜਾ ਕੇ ਬੈਠੇ ਆ ਤੇ ਕੋਮਲ ਆਵਾਜ਼ ਵਿੱਚ, ਮਿੱਠੀ ਆਵਾਜ਼ ਵਿੱਚ ਬੋਲੇ, ਮਾਨੋ ਬਾਣੀ ਚਿੰਤਾ ਰੋਗ ਦੇ ਲਈ ਚੂਰਨ ਦੇ ਸਮਾਨ ਹੋਵੇ। ਤੇ ਜਾ ਕੇ ਸਤਿਗੁਰੂ ਕਹਿੰਦੇ, ਹੇ ਜੀਜਾ ਜੀ, ਪੜਤਾਲ ਕਰਵਾ ਲਵੋ ਤੇ ਸਾਰਾ ਹਿਸਾਬ ਨਵਾਬ ਨੂੰ ਦੇਣਾ ਕਰੀਏ ਵੀ ਹਿਸਾਬ ਹੁਣ ਸਤਿਗੁਰੂ ਨੂੰ ਕਿਹਾ ਨਹੀਂ ਉਹਨਾਂ ਨੇ, ਨਾ ਬੇਬੇ ਨਾਨਕੀ ਜੀ ਨੇ ਕਿਹਾ, ਨਾ ਭਾਈਆ ਜੈ ਰਾਮ ਜੀ ਨੇ ਕਿਹਾ, ਉਹ ਆਪਣੇ ਵਿੱਚ ਚਿੰਤਾ ਕਰਦੇ ਨੇ। ਪਰ ਉਹ ਸਤਿਗੁਰੂ ਅੰਤਰਜਾਮੀ ਆ, ਜਾਣ ਗਏ। ਸਤਿਗੁਰੂ ਜਾ ਕੇ ਭਾਈਆ ਜੈ ਰਾਮ ਜੀ ਨੂੰ ਕਹਿੰਦੇ ਵੀ ਤੁਸੀਂ ਐਂ ਕਰੋ, ਹਿਸਾਬ ਕਿਤਾਬ ਕੀਤੇ ਨੂੰ ਸਮਾਂ ਕਾਫੀ ਹੋ ਗਿਆ ਤੇ ਆਪਾਂ ਰਾਜੇ ਦਾ ਜਿਹੜਾ ਹਿਸਾਬ ਕਿਤਾਬ ਨਵਾਬ ਦਾ, ਦੌਲਤ ਖਾਂ ਦਾ, ਮੋਦੀ ਖਾਨੇ ਦਾ, ਉਹਨੂੰ ਹਿਸਾਬ ਕਰਕੇ ਦੱਸੀਏ। ਬਹੁਤ ਦਿਨ ਹੋ ਗਏ ਹਿਸਾਬ ਕਿਤਾਬ ਲੇਖਾ ਕਰਵਾਇਆ ਨੂੰ, ਜੇ ਕੋਈ ਬਕਾਇਆ ਨਿਕਲਿਆ ਹੋਵੇ। ਇਹ ਸੁਣ ਕੇ ਜੈ ਰਾਮ ਦੇ ਮਨ ਵਿੱਚ ਖੁਸ਼ੀ ਹੋਈ ਵੀ ਚਲੋ ਜਿਹੜੀ ਗੱਲ ਮੈਂ ਕਹਿਣੀ ਸੀ ਉਹ ਆਪ ਨਾਨਕ ਨੇ ਆਪ ਕਹਿ ਦਿੱਤੀ ਹੈ, ਤੇ ਮਾਨੋ ਜਿਵੇਂ ਗਵਾਚਿਆ ਹੋਇਆ ਸਰਧਾ ਰੂਪੀ ਧਨ ਉਸ ਨੂੰ ਲੱਭ ਪਿਆ ਹੋਵੇ। ਜਿਸ ਗੱਲ ਦੀ ਚਿੰਤਾ ਦਿਨੇ ਰਾਤ ਰਹਿੰਦੀ ਸੀ ਉਹ ਅਚਨਚੇਤ ਹੀ ਸੁਹਾਵਣੀ ਬਣ ਸੁੰਦਰ ਹੋ ਗਈ। ਭਾਵ ਕਿ ਜਦੋਂ ਸਤਿਗੁਰੂ ਨੇ ਕਿਹਾ ਕਿ ਆਪਾਂ ਲੇਖਾ ਕਰ ਲਈਏ, ਲੇਖੇ ਨੂੰ ਦਿਨ ਕਾਫੀ ਹੋ ਗਏ ਆ, ਤੇ ਭਾਈਆ ਜੈ ਰਾਮ ਜੀ ਬੜੇ ਖੁਸ਼ ਹੋ ਗਏ ਇਸ ਗੱਲ ਤੇ। ਸੋ ਆਗਿਆ ਲੈ ਕੇ ਰਾਜੇ ਦੇ ਕੋਲ ਚਲੇ ਗਏ ਤੇ ਉਸਨੇ ਪੁਸ਼ਾਕ ਪਹਿਨ ਕੇ, ਲਿਬਾਸ ਪਹਿਨ ਕੇ ਉਹਨਾਂ ਕੋਲੇ ਚਲੇ ਗਏ। ਉਹਦੇ ਕੋਲ ਬਹਿ ਕੇ ਬੋਲੇ ਵੀ ਸੁਣੋ ਹਾਕਮ ਜੀ, ਤੁਹਾਡਾ ਮੋਦੀ ਜਿਹੜਾ ਤੁਸੀਂ ਰੱਖਿਆ ਨਾਨਕ, ਉਹ ਚਾਹੁੰਦਾ ਹੈ ਵੀ ਉਹਦਾ ਹਿਸਾਬ ਕਿਤਾਬ ਕਰਵਾਇਆ ਜਾਵੇ। ਲੇਖਾ ਕੀਤੇ ਨੂੰ ਸਮਾਂ ਬੀਤ ਗਿਆ, ਉਹ ਹੁਣ ਆਮਦਨ ਖਰਚ ਦੀ ਉਚਿਤਤਾ ਸਹੀ ਅਨੁਮਾਨ ਵੇਖਣਾ ਚਾਹੁੰਦਾ ਹੈ, ਕੀ ਵਧਿਆ ਕੀ ਘਟਿਆ। ਦੌਲਤ ਖਾਂ ਕੋਲ ਪਹਿਲਾਂ ਹੀ ਚੁਗਲ ਲੋਕਾਂ ਨੇ ਮਿਲ ਕੇ ਬੜੀ, ਜੇ ਵੇਖੋ ਭਾਈਆ ਜੈ ਰਾਮ ਜੀ ਨੂੰ ਲੋਕਾਂ ਨੇ ਚੁਗਲੀਆਂ ਕਰ ਕਰਕੇ ਕਿਹਾ, ਤੇ ਦੌਲਤ ਖਾਂ ਲੋਧੀ ਨੂੰ ਵੀ ਚੁਗਲੀਆਂ ਕਰ ਕਰਕੇ ਕਿਹਾ ਸੀ ਵੀ ਤੇਰਾ ਮੋਦੀ ਜਿਹੜਾ ਸਾਰਾ ਧਨ ਲੁਟਾਈ ਜਾਂਦਾ ਹੈ, ਜਿਹੜਾ ਆਉਂਦਾ ਉਹਨੂੰ ਤੋਲੀ ਜਾਂਦਾ ਹੈ, ਜੇ ਕੋਈ ਪੈਸਾ ਦੇ ਗਿਆ ਠੀਕ ਆ, ਨਹੀਂ ਦੇ ਗਿਆ ਤਾਂ ਠੀਕ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਇਹ ਸਾਰੀ ਚੁਗਲੀ ਜਿਹੜੀ ਸੀ ਲੋਕਾਂ ਨੇ, ਜਿਹੜੇ ਚੁਗਲਖੋਰ ਸਨ, ਭਾਈਆ ਜੈ ਰਾਮ ਜੀ ਨੂੰ ਵੀ ਆਖਿਆ ਤੇ ਦੌਲਤ ਖਾਂ ਲੋਧੀ ਕੋਲੇ ਵੀ ਚੁਗਲੀਆਂ ਕੀਤੀਆਂ ਸਨ ਕਿ ਨਾਨਕ ਜਿਹੜਾ ਸਾਰਾ ਧਨ ਲੁਟਾ ਕੇ ਕਦੇ ਅਚਾਨਕ ਇੱਥੋਂ ਦੌੜ ਵੀ ਸਕਦਾ। ਜੈ ਰਾਮ ਦੀ ਗੱਲ ਸੁਣ ਕੇ ਨਵਾਬ ਦੌਲਤ ਖਾਂ ਨੇ ਕਿਹਾ ਵੀ ਮੈਨੂੰ ਵੀ ਬਹੁਤ ਸ਼ੰਕਾ ਹੈ, ਹਿਸਾਬ ਕਿਤਾਬ ਨਾਲ ਹੁਣ ਉਹ ਦੂਰ ਹੋ ਜਾਏਗਾ, ਸੋ ਉਸ ਨੂੰ ਮੇਰੇ ਕੋਲ ਬੁਲਾ ਲਵੋ, ਆਪਣੇ ਵਹੀ ਖਾਤੇ ਲੈ ਕੇ ਆਵੇ ਤੇ ਹਿਸਾਬ ਕਿਤਾਬ ਕੀਤਾ ਜਾਵੇ। ਤੇ ਭਾਈਆ ਜੈ ਰਾਮ ਜੀ ਨੇ ਨਿਧੇ ਬ੍ਰਾਹਮਣ ਨੂੰ ਘੱਲਿਆ। ਗੁਰੂ ਜੀ ਕੋਲ ਆ ਕੇ ਨਿਧਾ ਬੋਲਿਆ ਵੀ ਚੱਲੋ ਜੀ, ਆਪ ਜੀ ਨੂੰ ਲੇਖੇ ਦੇ ਲਈ ਸੱਦਿਆ ਗਿਆ। ਹਾਕਮ ਨੇ ਬੁਲਾਇਆ, ਜਿੱਥੇ ਵਿਸ਼ੇਸ਼ ਸਭਾ ਬੁਲਾਈ ਹੋਈ ਹੈ, ਕਿਉਂਕਿ ਹੁਣ ਹਾਕਮ ਨੇ ਇਕੱਲਿਆਂ ਜਾਂ ਕਿਸੇ ਆਪਣੇ ਮੁਨੀਮ ਨਾਲ ਬਹਿ ਕੇ ਹਿਸਾਬ ਨਹੀਂ ਕਰਨਾ। ਹੁਣ ਸਾਰੀ ਜਿਹੜੀ ਕਾਫੀ ਲੋਕਾਂ ਦੀ ਸਭਾ ਲਾ ਲਈ ਉੱਥੇ, ਵੀ ਸਾਰਿਆਂ ਨੂੰ ਪਤਾ ਲੱਗੇ ਵੀ ਕੀ ਵੱਧਦਾ, ਕੀ ਘਟਦਾ। ਤੇ ਬਾਲਾ ਬੋਲਿਆ, ਹੇ ਪੂਰਨ ਸਤਿਗੁਰੂ ਅੰਗਦ ਦੇਵ ਜੀ, ਸੁਣੋ। ਤਦੋਂ ਉਹ ਧੰਨ ਗੁਰੂ ਨਾਨਕ ਦੇਵ ਜੀ ਤੁਰੰਤ ਤਿਆਰ ਹੋਏ। ਵੱਡਾ ਜਿਹੜਾ ਵਹੀ ਖਾਤਾ ਸੀ, ਕਹਿੰਦਾ ਮੇਰੇ ਕੋਲ ਫੜਾਇਆ ਤੇ ਜਗਤ ਦੇ ਮਾਲਕ ਗੁਰੂ ਜੀ ਨੇ ਹਾਕਮ ਦੇ ਕੋਲ ਜਾਣ ਲਈ ਨਾਲ ਲੈ ਕੇ ਮੈਨੂੰ ਤੁਰ ਪਏ। ਉਹਨਾਂ ਦੀ ਟੋਰ ਬੜੀ ਕਹਿੰਦੇ ਹੌਲੀ ਹੌਲੀ, ਸੁੰਦਰ ਅਤੇ ਭਾਰੀ ਗੰਭੀਰ ਸੀ। ਉਹ ਸਭਾ ਵਿੱਚ ਪੁੱਜ ਗਏ ਜਿੱਥੇ ਕਾਜੀ, ਖਾਨ, ਦੀਵਾਨ, ਮੌਲਵੀ ਸੁੰਦਰ ਬਾਣੇ ਪਹਿਨ ਕੇ ਬੈਠੇ ਹੋਏ ਸਨ। ਸਾਰੀ ਸਭਾ ਲੱਗੀ ਹੈ ਦੌਲਤ ਖਾਂ ਲੋਧੀ ਦੀ, ਤੇ ਉਸ ਸਭਾ ਦੇ ਵਿੱਚ ਹੁਣ ਮੇਰੇ ਸਤਿਗੁਰੂ ਜਾ ਕੇ ਬੈਠੇ ਆ। ਉਹਨਾਂ ਸਾਰਿਆਂ ਦਾ ਸ਼੍ਰੋਮਣੀ ਦੌਲਤ ਖਾਂ ਸੀ, ਜਿਸ ਦੀ ਵੰਨ ਸੁਵੰਨੀ ਸੇਵਾ ਸੂਰਮੇ ਕਰਦੇ ਸਨ। ਉੱਥੇ ਸੁੱਖਾਂ ਦੇ ਘਰ ਭਾਵ ਗੁਰੂ ਜੀ ਜਾ ਖਲੋਤੇ, ਉਹਨਾਂ ਚੰਗੇ ਢੰਗ ਨਾਲ ਪ੍ਰਣਾਮ ਕੀਤਾ ਹੈ। ਦੌਲਤ ਖਾਂ ਨੇ ਗੁਰੂ ਜੀ ਵੱਲ ਵੇਖਿਆ। ਜਿਸ ਹਾਕਮ ਦੀ ਬੁੱਧੀ ਸਰਧਾ ਵੀ ਹੋਣੀ ਸੀ, ਉਹ ਪੁੱਛਣ ਲੱਗਿਆ ਵੀ ਤੁਹਾਡਾ ਕੀ ਨਾਂ ਆ, ਐ ਸੋਹਣੇ ਮੋਦੀ, ਬੋਲੋ। ਤੇ ਸਤਿਗੁਰੂ ਜੀ ਫਿਰ ਕਹਿਣ ਲੱਗੇ ਵੀ ਮੇਰਾ ਨਾਂ ਹੈ ਨਾਨਕ ਨਿਰੰਕਾਰੀ ਹੈ। ਖਾਨ ਬੋਲਿਆ ਵੀ ਤੇਰਾ ਬੋਲਿਆ ਮੈਂ ਸਮਝ ਨਹੀਂ ਸਕਿਆ, ਇਹਦੇ ਅਰਥਾਂ ਸਣੇ ਫੇਰ ਮੈਨੂੰ ਦੱਸਣਾ ਕਰ। ਜਦੋਂ ਸਤਿਗੁਰੂ ਨੇ ਕਿਹਾ ਨਾ ਵੀ ਮੇਰਾ ਨਾਨਕ ਨਿਰੰਕਾਰੀ ਨਾਂ ਆ ਮੇਰਾ, ਤੇ ਦੌਲਤ ਖਾਂ ਕਹਿਣ ਲੱਗਾ ਵੀ ਮੈਨੂੰ ਨਹੀਂ ਸਮਝ ਲੱਗੀ ਵੀ ਇਹ ਨਾਂ ਕਿੱਦਾਂ ਦਾ ਹੈ ਨਾਨਕ ਨਿਰੰਕਾਰੀ, ਫਿਰ ਮੈਨੂੰ ਦੱਸ, ਅਰਥਾਂ ਸਮੇਤ ਦੱਸ। ਤਾਂ ਫਿਰ ਬੁੱਧੀ ਦੇ ਘਰ ਸਤ ਭਾਈ ਜਾਂ ਜੈ ਰਾਮ ਬੋਲਿਆ, ਜੀ ਫਾਰਸੀ ਢੰਗ ਵਿੱਚ ਤੁਸੀਂ ਸਮਝੋ ਕਿ ਜੋ ਨਿਰਸੰਦੇਹ ਅਦੁੱਤੀ ਦੇ ਕਾਰਨ ਤੋਂ ਰਹਿਤ ਹੈ ਤੇ ਬੇਮਿਸਾਲ ਖੁਦਾ ਹੈ। ਵੇਦ, ਹਿੰਦੂ ਧਰਮ ਗ੍ਰੰਥ ਅਤੇ ਕਤੇਬ ਇਸਲਾਮੀ ਧਰਮ ਪੁਸਤਕਾਂ ਜਿਸ ਨੂੰ ਬੇਅੰਤ ਬੇਅੰਤ ਆਖਦੀਆਂ ਨੇ, ਤੇ ਕੋਈ ਵੀ ਉਸ ਦੀ ਵਡਿਆਈ ਦਾ ਅੰਤ ਨਹੀਂ ਜਾਣ ਸਕਿਆ, ਕੇਵਲ ਉਸ ਦੀ ਵਡਿਆਈ ਦਾ ਅਨੁਮਾਨ ਹੀ ਲਾਉਂਦੇ ਰਹੇ ਨੇ। ਸੁੱਖਾਂ ਦਾ ਮੂਲ ਨਾਨਕ ਇਉਂ ਆਖ ਰਿਹਾ ਕਿ ਮੈਂ ਉਸ ਖੁਦਾ ਦੀ ਸਿਫਤ ਸਾਲਾਹ ਕਰਨ ਵਾਲਾ ਇੱਕ ਬੰਦਾ ਹਾਂ, ਉਸ ਦਾਤੇ ਦੀ ਸਿਫਤ ਸਾਲਾਹ ਕਰਨ ਵਾਲਾ ਮੈਂ ਉਹਦਾ ਇੱਕ ਬੰਦਾ ਹਾਂ।
ਇਹ ਗੱਲ ਸੁਣ ਕੇ ਨਵਾਬ ਬੜਾ ਪ੍ਰਸੰਨ ਹੋਇਆ। ਜਿਹਦੀ ਸੁਰਤ ਵਿਸ਼ੇ ਵਿਕਾਰਾਂ ਵਿੱਚ ਫਸੀ ਹੋਈ ਸੀ, ਉਹ ਹੁੱਜਤ ਮਸਕਰੀ ਦੇ ਨਾਲ ਫਿਰ ਬੋਲਿਆ, ਕਹਿੰਦਾ, ਮੋਦੀ ਤੂੰ ਕਿਤੇ ਵਿਆਹ ਕਰਵਾ ਲਿਆ ਕਿ ਨਹੀਂ? ਜੈਰਾਮ ਨੇ ਦੱਸਿਆ, ਜੀ ਅਜੇ ਨਹੀਂ ਵਿਆਹਿਆ, ਅਜੇ ਤਾਂ ਸਾਹਾ ਆ ਰਿਹਾ ਹੈ, ਰਿਸ਼ਤਾ ਹੋਇਆ, ਕੜਮਾਈ ਹੋ ਗਈ ਹੈ, ਤੁਹਾਡੀ ਕਿਰਪਾ ਨਾਲ ਆਸਰਾ ਲੱਭ ਗਿਆ ਤੇ ਹੁਣ ਕੋਈ ਦੇਰ ਨਹੀਂ, ਵਿਆਹ ਵੀ ਹੋ ਜਾਣਾ ਹੁਣ। ਇਸ ਤਰ੍ਹਾਂ ਦੀ ਗੱਲ ਸੁਣ ਕੇ ਦੌਲਤ ਖਾਂ ਬੋਲਿਆ, ਜੀ ਤਦੇ ਹੀ ਇਹ ਆਪਣੇ ਆਪ ਨੂੰ ਪ੍ਰਭੂ ਦਾ ਉਪਾਸ਼ਕ ਸਿਫਤੀ ਬੰਦਾ ਆਖਦਾ ਹੈ। ਅਜਿਹੀ ਸੱਚੀ ਗੱਲ ਤਾਂ ਉਤਨੀ ਦੇਰ ਹੀ ਕਹੀ ਜਾ ਸਕਦੀ ਹੈ ਜਿੰਨਾ ਚਿਰ ਘਰ ਦੇ ਵਿੱਚ ਆਪਣੇ ਬੱਚੇ, ਇਸਤਰੀ ਆਦਿ ਨਹੀਂ ਹੁੰਦੇ। ਕਹਿੰਦੇ ਵੀ ਓਨਾ ਚਿਰ ਹੀ ਮੁੜ ਕੇ ਭਾਵ ਉਹਦਾ ਸੀ ਵੀ ਮੁੜ ਕੇ ਗ੍ਰਹਿਸਤੀ ਜੀਵਨ ਵਿੱਚ ਜਦੋਂ ਪੈ ਗਿਆ ਬੰਦਾ, ਉਦੋਂ ਸਾਰਾ ਕੁਝ ਚੇਤਾ ਭੁੱਲ ਜਾਂਦਾ। ਕਹਿੰਦਾ ਜਿੰਨੇ ਵੀ ਜਤੀ ਸਤੀ ਰਿਸ਼ੀ ਤੇ ਤਪੀਸਰ ਹੋਏ ਆ, ਸਾਰੇ ਜੋ ਅਣਗਿਣਤ ਹੋਏ ਨੇ, ਉਹ ਸਭ ਇਸਤਰੀ ਦਰਸ਼ਨ ਰੂਪੀ ਮਹਾਨ ਜਲ ਵਿੱਚ ਫਸੇ ਤੇ ਬਲਵਾਨ ਤੋਂ ਬਲਵਾਨ ਜਿਹੜਾ ਸੀ ਉਹ ਵੀ ਇਸ ਜਾਲ ਚੋਂ ਨਿਕਲ ਨਾ ਸਕਿਆ, ਗ੍ਰਹਿਸਤੀ ਜੀਵਨ ਵਾਲੇ ਚੋਂ। ਇਸ ਭੈੜੀ ਦਲੀਲ ਨੂੰ ਸੁਣ ਕੇ ਗੁਰੂ ਨਾਨਕ ਜੀ ਉਸੇ ਦੇ ਹਿਰਦੇ ਦੇ ਮਨੋਰਥ ਦਾ ਖੰਡਨ ਕਰਨ ਲਈ ਫਿਰ ਬੋਲੇ। ਸਤਿਗੁਰੂ ਕਹਿੰਦੇ ਵੀ ਜਿਨ੍ਹਾਂ ਦਾ ਮਨ ਪ੍ਰਭੂ ਪ੍ਰੇਮ ਦੇ ਨਾਲ ਭਰਪੂਰ ਹੈ, ਉਹ ਤਾਂ ਦਿਨ ਰਾਤ ਇੱਕੋ ਜਿੰਨਾ ਹੀ ਰਹਿੰਦਾ ਹੈ, ਕਦੇ ਖਾਲੀ ਹੋ ਨਹੀਂ ਸਕਦਾ। ਭਾਈ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਅਕਾਲ ਪੁਰਖ ਦਾਤੇ ਦੇ ਪ੍ਰਤੀ ਸ਼ਰਧਾ ਹੋਵੇ, ਭਾਵਨਾ ਹੋਵੇ, ਉਹ ਪ੍ਰੇਮ ਹੋਵੇ, ਸਤਿਗੁਰੂ ਕਹਿੰਦੇ ਉਹ ਪ੍ਰੇਮ ਕਦੇ ਖਤਮ ਹੋ ਹੀ ਨਹੀਂ ਸਕਦਾ, ਚਾਹੇ ਉਹ ਗ੍ਰਹਿਸਤੀ ਜੀਵਨ ਵਿੱਚ ਹੋਵੇ, ਚਾਹੇ ਉਦਾਸੀ ਜੀਵਨ ਵਿੱਚ ਹੋਵੇ, ਉਹ ਪ੍ਰੇਮ ਨਹੀਂ ਕਦੇ ਖਤਮ ਹੋ ਸਕਦਾ, ਖਾਲੀ ਨਹੀਂ ਕਦੇ ਹੋ ਸਕਦਾ। ਸੋ ਉਹਨਾਂ ਦੇ ਮਨਾਂ ਨੂੰ ਗੰਦਗੀ ਤੇ ਬਦਬੂ ਨਾਲ ਭਰਪੂਰ ਆ ਵਿਸ਼ੇ ਵਿਕਾਰ ਕਿਵੇਂ ਚੰਗੇ ਲੱਗ ਸਕਦੇ ਨੇ? ਉਹਨਾਂ ਦਾ ਅੰਦਰ ਤਾਂ ਹੱਡ, ਲਹੂ, ਮਿੱਝ, ਮਾਸ ਤੇ ਵਾਲ ਆਦਿ ਹਨ। ਉਹਨਾਂ ਨੂੰ ਤਾਂ ਪ੍ਰੀਤੀ ਕੇਵਲ ਤੇ ਕੇਵਲ ਉਹ ਕਰਦੇ ਨੇ ਜਿਹੜੇ ਵਿਚਾਰਹੀਨ ਹੋਣ। ਵਿਸ਼ੇ ਵਿਕਾਰਾਂ ਨੂੰ ਉਹ ਪ੍ਰੀਤੀ ਕਰਦੇ ਹੈ ਜਿਹੜੇ ਵਿਚਾਰ ਤੋਂ ਸੱਖਣੇ ਹੈ, ਉਹ ਕਰ ਸਕਦੇ ਹੈ। ਪਰ ਜੋ ਗਿਆਨਵਾਨ ਪੁਰਸ਼ ਹੈ ਉਹ ਵਿਚਾਰ ਕਰਕੇ ਦੇਖਦੇ ਨੇ ਤਾਂ ਇੱਕ ਵੀ ਚੀਜ਼ ਨੂੰ ਸੁੰਦਰ ਨਹੀਂ ਜਾਣਦੇ, ਇਸ ਕਰਕੇ ਉਹ ਇਸ ਨਾਲ ਪ੍ਰੀਤ ਨਹੀਂ ਕਰਦੇ। ਮੁਕਤੀ ਦਾਤੇ ਸੁਖਦਾਈ ਪ੍ਰਭੂ ਨੂੰ ਹੀ ਚਿੱਤ ਵਿੱਚ ਜਪਦੇ ਨੇ। ਭਾਵ ਭਾਈ ਜਿਹੜੇ ਵਿਚਾਰਹੀਨ, ਜਿਹੜੇ ਅਕਲਮੰਦ ਨੇ, ਜਿਹੜੇ ਵਿਵੇਕ ਹੈ ਜਿਨ੍ਹਾਂ ਦੇ ਕੋਲ, ਉਹ ਕਦੇ ਵੀ ਇਹਨਾਂ ਵਿਸ਼ੇ ਵਿਕਾਰਾਂ ਵਿੱਚ, ਰੂਪ ਰੰਗ ਵਿੱਚ ਨਹੀਂ ਵਸਦੇ। ਉਸ ਅਕਾਲ ਪੁਰਖ ਪਰਮਾਤਮਾ ਦੀ ਹੀ ਉਪਾਸਨਾ ਕਰਦੇ ਨੇ, ਉਹਨੂੰ ਚਿੱਤ ਵਿੱਚ ਵਸਾਉਂਦੇ ਨੇ। ਦੌਲਤ ਖਾਂ ਗੁਰੂ ਜੀ ਦਾ ਪਰਮੇਸ਼ਰ ਦ੍ਰਿੜ ਨਿਸ਼ਚਾ ਵੇਖ ਕੇ ਬੋਲਿਆ ਕਿ ਮੈਨੂੰ ਬਹੁਤ ਲੋਕ ਆ ਕੇ ਦੱਸਦੇ ਨੇ ਕਿ ਤੂੰ ਹਰ ਰੋਜ਼ ਧਨ ਲੁਟਾਉਂਦਾ ਹੈ, ਹੁਣ ਲੇਖਾ ਕਰਵਾ ਕੇ ਪੂਰਾ ਕਰ। ਸਤਿਗੁਰੂ ਜੀ ਬੋਲੇ, ਨਵਾਬ ਜੀ ਸੁਣੋ, ਆਪਣਾ ਹਿਸਾਬ ਕਿਤਾਬ ਕਰ ਲਵੋ।
ਜੋ ਕੁਝ ਬਾਕੀ ਬਚਤ ਨਿਕਲ ਆਵੇ ਉਹ ਧਨ ਮੈਨੂੰ ਦੇ ਦੇਣਾ, ਤੇ ਜੇਕਰ ਚੁਗਲ ਆਖਦੇ ਹਨ ਤਾਂ ਤੁਸੀਂ ਆਪਣੀ ਤਸੱਲੀ ਕਰ ਲਓ, ਫਿਰ ਝੂਠ ਸੱਚ ਦਾ ਵਿਚਾਰ ਤੁਸੀਂ ਮਨ ਵਿੱਚ ਕਰ ਲੈਣਾ। ਉਦੋਂ ਨਵਾਬ ਦੌਲਤ ਖਾਨ ਨੇ ਤੁਰੰਤ ਇੱਕ ਮੁਨਸ਼ੀ ਨੂੰ ਸੱਦਿਆ ਤੇ ਉਸ ਨੂੰ ਆਖ ਦਿੱਤਾ ਕਿ ਗਿਣਤੀ ਕਰੋ ਸਾਰੀ, ਜੋ ਵੀ ਹੁਣ ਤੱਕ ਦਾ ਆਮਦਨ ਤੇ ਜੋ ਖਰਚ ਹੋਇਆ ਉਹ ਗਿਣ ਲਵੋ। ਇਹ ਪੜਤਾਲ ਜਿਹੜਾ ਸੀ ਕਿ ਸਮਾਂ ਵਾਹਲਾ ਲੰਘ ਗਿਆ ਸੀ, ਕਈ ਦਿਨਾਂ ਦਾ ਬਕਾਇਆ ਪਿਆ ਹੋਇਆ ਸੀ ਤੇ ਕਿਸੇ ਦੇ ਵੱਲ ਵਾਧਾ ਬਕਾਇਆ ਨਿਕਲਦਾ, ਇਹ ਦੇਖੋ ਹੁਣ ਕਿਹਦੇ ਵੱਲ ਨਿਕਲਦਾ, ਰਾਜੇ ਵੱਲ ਨਿਕਲਦਾ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਵੱਲ ਨਿਕਲਦਾ। ਤੁਸੀਂ ਰੋਜ਼ ਆ ਕੇ ਕਹਿੰਦੇ ਹੋ ਕਿ ਮੋਦੀ ਤੁਹਾਡਾ ਧਨ ਲੁਟਾ ਰਿਹਾ। ਹੁਣ ਚੰਗੀ ਤਰ੍ਹਾਂ ਸੰਭਾਲ ਕੇ ਲੇਖਾ ਕਰ ਲਵੋ, ਉਹ ਗੱਲ ਕਰੋ ਜੋ ਮਨ ਨੂੰ ਭਾਉਂਦੀ ਹੋਵੇ। ਤੇ ਜਦੋਂ ਜਾਦੋ ਰਾਈ ਜਿਹੜਾ ਮੁਨਸ਼ੀ ਸੀ ਨਾ, ਕੱਲ੍ਹ ਮੈਨੂੰ ਇੱਕ ਬੇਨਤੀ ਪਰਸੋਂ ਹੋ ਰਹੀ ਸੀ ਵੀ ਬਾਬਾ ਜੀ ਇਹ ਨਾਂ ਨੂੰ ਜਿਹੜੇ ਆਉਂਦੇ ਸਾਨੂੰ ਸਮਝ ਨਹੀਂ ਆਉਂਦੀ। ਇੱਕ ਮੇਰੀ ਬੇਨਤੀ ਸੁਣਿਓ ਸੰਗਤ ਜੀ, ਇਹ ਨਾਂ ਲੈਣੇ ਬਹੁਤ ਜ਼ਰੂਰੀ ਹੈ। ਜੇ ਤੁਸੀਂ ਇਤਿਹਾਸ ਸੁਣਦੇ ਹੋ, ਤੁਹਾਨੂੰ ਕੱਲ੍ਹ ਨੂੰ ਕੋਈ ਪੁੱਛ ਲਵੇ, ਕਿਤੇ ਵਿਚਾਰ ਹੋ ਜੇ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਨਾ ਜੀ ਦਾ ਨਾਂ ਕੀ ਸੀਗਾ, ਹੈ ਜਵਾਬ ਤੁਹਾਡੇ ਕੋਲੇ ਕੋਈ? ਜੇ ਸੁਣਿਆ ਹੋਵੇਗਾ ਤੁਸੀਂ, ਤੁਹਾਨੂੰ ਪਤਾ ਹੋਣਾ ਚਾਹੀਦਾ। ਤੁਸੀਂ ਕਹੋਗੇ ਭਾਈ ਰਾਮਾ ਜੀ, ਚੇਤਾ ਹੋਊਗਾ। ਸਵਾਲ ਕੁਐਸਚਨ ਪੁੱਟ ਕਰਤਾ ਕਿਸੇ ਨੇ ਵੀ ਭਾਈ ਉਹ ਮੁਨਸ਼ੀ ਕਿਹੜਾ ਸੀ ਜਿਹਨੇ ਹਿਸਾਬ ਕੀਤਾ? ਜੇ ਤੁਹਾਨੂੰ ਪਤਾ ਕਿਸੇ ਨੂੰ ਹੈ ਹੀ ਨਹੀਂ ਜਦੋਂ, ਫਿਰ ਕੀ ਦੱਸੋਗੇ ਕਿਸੇ ਨੂੰ? ਤੁਹਾਨੂੰ ਪਤਾ ਹੋਊਗਾ, ਤੁਸੀਂ ਕਹੋਗੇ ਜਾਦੋ ਰਾਈ ਸੀ ਨਾ ਭਾਈ ਉਹਦਾ, ਜਿਹੜਾ ਮੁਨਸ਼ੀ ਹਿਸਾਬ ਕਰ ਰਿਹਾ ਸੀ ਨਾ ਕਰ ਸਤਿਗੁਰੂ ਜੀ ਦੇ ਨਾਲ ਲੇਖਾ, ਉਹਦਾ ਨਾਂ ਸੀ ਜਾਦੋ ਰਾਈ। ਇਹ ਨਾਂ ਲੈਣੇ ਜ਼ਰੂਰੀ ਨੇ ਇਤਿਹਾਸ ਦੀ ਵਿਚਾਰ ਕਰਨੀ। ਮੈਂ ਇਹ ਵਿਚਾਰ ਕਿਉਂ ਕਰ ਰਿਹਾ, ਸੰਖੇਪ ਵਿੱਚ ਵੀ ਹੈ, ਮੈਂ ਕਰ ਸਕਦਾ, ਜ਼ਰੂਰੀ ਨਹੀਂ ਵੀ ਮੈਂ ਇੰਨੀ ਲੰਮਾ ਇਹਨੂੰ ਲਵਾਂ, ਬਹੁਤ ਸੰਖੇਪ ਵਿੱਚ ਕਰ ਸਕਦਾ, ਪਰ ਸੰਖੇਪ ਵਿੱਚ ਇਤਿਹਾਸ ਦੀ ਵਿਚਾਰ ਕਰਿਆ ਹਰ ਗੱਲ ਦੀ ਸਮਝ ਨਹੀਂ ਪੈਣੀ। ਸੋ ਇਹ ਬਹੁਤ ਜ਼ਰੂਰੀ ਹੈ ਕਿ ਸਾਨੂੰ ਪੂਰਨ ਤੌਰ ਦੇ ਉੱਤੇ ਹਰ ਗੱਲ ਦਾ ਪਤਾ ਹੋਵੇ, ਤੇ ਫਿਰ ਜਿਵੇਂ ਤੁਸੀਂ ਸੁਣੋਗੇ ਵਿਚਾਰੋਗੇ ਸ਼ਰਧਾ ਉਵੇਂ ਵਧਣੀ ਹੈ। ਮਨ ਲਾ ਕੇ ਸੁਣਿਆ ਕਰੋ। ਕਹਿੰਦੇ ਮੁਨਸ਼ੀ ਆਇਆ ਜਿਹਦਾ ਨਾਂ ਸੀ ਜਾਦੋ ਰਾਈ। ਉਹਨੇ ਸੁਣ ਕੇ ਮਨ ਵਿੱਚ ਸੋਚਿਆ ਵੀ ਮੇਰੇ ਮਨਪਸੰਦ ਗੱਲ ਹੋ ਗਈ, ਕਿਉਂਕਿ ਮੁਨਸ਼ੀ ਜਿਹੜਾ ਸੀ ਉਹ ਵੀ ਲੱਗਦਾ ਸੀ ਸਤਿਗੁਰੂ ਦੇ ਉੱਤੇ, ਤੇ ਉਹਦੇ ਹੁਣ ਮਨ ਦੀ ਗੱਲ ਹੋ ਗਈ ਵੀ ਚੱਲ ਹਿਸਾਬ ਹੋਣਾ ਤੇ ਲੇਖਾ ਤਾਂ ਜਦੋਂ ਹੋਣਾ ਤੇ ਪੈਸੇ ਤਾਂ ਵਧਣੇ ਆ ਨਵਾਬ ਦੇ। ਇਸ ਗੁਰੂ ਜੀ ਨੇ ਬਹੁਤ ਸਾਰਾ ਧਨ ਜਿਹੜਾ ਧਨ ਗਵਾ ਦਿੱਤਾ, ਭਾਵ ਕਿ ਗੁਰੂ ਨਾਨਕ ਦੇਵ ਜੀ ਨੂੰ ਕਹਿੰਦਾ ਵੀ ਇਹਨੇ ਨਾਨਕ ਨੇ ਬੜਾ ਧਨ ਜਿਹੜਾ ਵਿਰਥਾ ਗਵਾਇਆ ਤੇ ਮੈਂ ਉਹ ਜਾਣ ਨਹੀਂ ਦਿਆਂਗਾ ਹੁਣ।
ਇਸੇ ਥਾਂ ਤੇ ਰਖਾ ਲਵਾਂਗਾ। ਭਾਵ ਕਿ ਹੁਣ ਮੈਂ ਲੇਖਾ ਕਰਨਾ ਹੈ ਤੇ ਜਿਹੜਾ ਧਨ ਘਟਣਾ ਤੇ ਮੈਂ ਉੱਠਣ ਨਹੀਂ ਦੇਣਾ, ਇੱਥੇ ਆਖਣਾ ਵੀ ਇੱਥੇ ਰੱਖ ਪਹਿਲਾਂ ਪੈਸੇ, ਫਿਰ ਜਾ, ਫਿਰ ਮੋਦੀ ਖਾਨੇ ਨਹੀਂ ਬਹਿ ਸਕਣਾ, ਫਿਰ ਇਹਨੂੰ ਮੋਦੀ ਖਾਨੇ ਵੀ ਬਹਿਣ ਨਹੀਂ ਦੇਣਾ। ਕੀ ਜਾਣੇ ਸਾਨੂੰ ਨਹੀਂ ਪਤਾ, ਇਸ ਨੇ ਕਿਸੇ ਨੂੰ ਰਿਸ਼ਵਤ ਦਿੱਤੀ ਹੋਵੇ। ਹੁਣ ਮਨ ਵਿੱਚ ਸੋਚਦਾ ਵੀ ਜਿਹੜਾ ਇਹ ਬਹਿੰਦਾ ਹੈ, ਇੰਨਾ ਤੇ ਦੌਲਤ ਖਾਂ ਵਿਸ਼ਵਾਸ ਕਰਦਾ ਹੈ ਤੇ ਹੋ ਸਕਦਾ ਇਹਨੇ ਰਿਸ਼ਵਤ ਦਿੱਤੀ ਹੋਵੇ ਕਿਸੇ ਨਾ ਕਿਸੇ ਮੁਲਾਜ਼ਮ ਨੂੰ। ਹੁਣ ਦੋਨੇ ਜਣੇ ਸਤਿਗੁਰੂ ਤੇ ਜਾਦੋ ਰਾਈ ਕਹਿੰਦੇ ਬਹਿ ਗਏ, ਇੱਕ ਥਾਂ ਤੇ ਰਲ ਕੇ ਬਹਿ ਗਏ ਤੇ ਵੱਡਾ ਲੇਖਾ ਸੀ, ਕੁਛ ਕਾਫੀ ਸਮੇਂ ਦਾ ਲੇਖਾ ਸੀਗਾ, ਹੋਣ ਲੱਗ ਪਿਆ। ਪਹਿਲਾਂ ਤਾਂ ਧਨ ਦੀ ਆਮਦ ਲਿਖਵਾਈ ਗਈ ਜੋ ਕਿ ਸਾਰਾ ਨਵਾਬ ਦੇ ਕੋਲ ਗਿਆ ਹੋਇਆ ਸੀ, ਜਿਹੜਾ ਧਨ ਨਵਾਬ ਕੋਲੇ ਭੇਜ ਦਿੱਤਾ ਸੀ, ਉਹ ਪੈਸੇ ਲਿਖਾ ਦਿੱਤੇ, ਧਨ ਲਿਖਾ ਦਿੱਤਾ। ਫਿਰ ਵੱਡਾ ਜਿਹੜਾ ਖਰਚ ਲਿਖਣ ਲੱਗੇ, ਜਿਹਦਾ ਅੰਤ ਔਖੇ ਢੰਗ ਬੜੀ ਮੁਸ਼ਕਲ ਨਾਲ ਜਾਣਿਆ ਗਿਆ, ਕਿਉਂਕਿ ਸਮਾਂ ਬਾਹਲਾ ਸੀ। ਮਹਾਕਟਲ ਮੁਨਸ਼ੀ ਨੇ ਬੜੀਆਂ ਅੜੌੜੀਆਂ ਪਾਉਣੀਆਂ ਸ਼ੁਰੂ ਕੀਤੀਆਂ ਕਿਸੇ ਢੰਗ ਨਾਲ, ਜਿਹੜਾ ਵੀ ਲੇਖਾ ਬੜਾ ਉਹ ਸ਼ੈਤਾਨ ਸੀ ਮੁਨਸ਼ੀ, ਇੱਕ ਮੋਮਨ, ਇੱਕ ਮੁਨਸ਼ੀ, ਇੱਕ ਸ਼ੈਤਾਨ ਬੜਾ ਸੀ ਉਹ। ਬੜੀਆਂ ਅੜੌੜੀਆਂ ਪਾਉਣੀਆਂ ਦੀ ਕੋਸ਼ਿਸ਼ ਕੀਤੀ ਉਹਨੇ, ਪਰ ਸਤਿਗੁਰੂ ਜੀ ਡਰਾਉਣ ਲਈ ਬੜੇ ਕਠੋਰ ਸ਼ਬਦ ਵੀ ਕਹੇ। ਪਰ ਹੁਣ ਡਰਾ ਕਿਹਨੂੰ ਰਿਹਾ? ਨਿਰੰਕਾਰ ਨੂੰ, ਸਤਿਗੁਰੂ ਨੂੰ। ਉਸੇ ਤਰ੍ਹਾਂ ਜਿਵੇਂ ਕੋਈ ਟਟਿਆਣਾ ਹੰਕਾਰ ਕਰੇ ਤੇ ਆਪਣੀ ਰੋਸ਼ਨੀ ਨਾਲ ਸੂਰਜ ਨੂੰ ਦਬਾਉਣ ਦਾ ਯਤਨ ਕਰੇ। ਹੁਣ ਧਿਆਨ ਨਾਲ ਸੁਣਿਓ, ਟਟਿਆਣਾ ਤੁਸੀਂ ਉਹ ਜਿਹਨੂੰ ਜੁਗਨੂ ਕਹਿੰਦੇ ਹੋ, ਰਾਤ ਨੂੰ ਜਿਹੜੇ ਜਗਦੇ ਆ। ਹੁਣ ਕਹਿੰਦੇ ਵੀ ਜਿਵੇਂ ਇੱਕ ਜੁਗਨੂ ਰਾਤ ਨੂੰ ਜਗਣ ਵਾਲਾ ਥੋੜ੍ਹਾ ਜਿਹਾ ਚਾਨਣ ਹੁੰਦਾ ਉਹਦਾ, ਉਹ ਆਪਣੇ ਉਸ ਚਾਨਣ ਦੇ ਨਾਲ ਸੂਰਜ ਨੂੰ ਦਬਾਉਣ ਦੀ ਕੋਸ਼ਿਸ਼ ਕਰੇ ਤੇ ਹੋ ਸਕਦਾ ਕਿਤੇ, ਬਸ ਆਹੀ ਕੁਛ ਸੀ। ਕਹਿੰਦੇ ਇੱਕ ਪਾਸੇ ਸੂਰਜਾਂ ਦੇ ਸੂਰਜ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਨੇ, ਇੱਕ ਥੋੜ੍ਹੀ ਜਿਹੀ ਦੁਨਿਆਵੀ ਵਿੱਦਿਆ ਪੜ੍ਹਨ ਵਾਲਾ ਮੁਨਸ਼ੀ ਜਾਦੂ ਰਾਈ, ਉਹ ਟਟਿਆਣੇ ਦੀ ਤਰ੍ਹਾਂ, ਉਸ ਜੁਗਨੂ ਦੀ ਤਰ੍ਹਾਂ ਥੋੜ੍ਹੀ ਜਿਹੀ ਵਿੱਦਿਆ ਲੈ ਕੇ, ਚਾਨਣ ਲੈ ਕੇ ਤੇ ਸਤਿਗੁਰੂ 'ਤੇ ਦਬਾਅ ਪਾਉਣਾ ਚਾਹੁੰਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜਿਹੜੇ ਸੂਰਜਾਂ ਦੇ ਸੂਰਜ ਨੇ। ਕਹਿੰਦੇ ਫਿਰ ਇੱਕ ਵੱਡੀ ਪੜਤਾਲ ਹੋਈ ਤੇ ਦਿਨ ਲੱਗੇ ਪੰਜ, 5 ਦਿਨਾਂ ਤੱਕ ਚੱਲਦਾ ਰਿਹਾ ਇਹ ਲੇਖਾ। ਇਸ ਗਵਾਹ ਜਿਹੜਾ ਮੁਨਸ਼ੀ ਬਹੁਤ ਝਗੜ ਕੇ ਲਿਖਦਾ ਰਿਹਾ। ਅੰਤ ਜਗ ਦੇ ਸਵਾਮੀ ਸਤਿਗੁਰੂ ਜੀ ਨੇ 321 ਰੁਪਏ ਬਕਾਇਆ ਦੇ ਲੈਣੇ ਨਿਕਲੇ। 5 ਦਿਨ ਹਿਸਾਬ ਹੋਇਆ। ਕਈਆਂ ਵਿਦਵਾਨਾਂ ਨੇ 7 ਦਿਨ ਵੀ ਲਿਖਿਆ, ਮੈਂ ਜੋ ਪੜ੍ਹਿਆ ਇਹ ਤੋਂ ਪਹਿਲਾਂ ਵੀ 7 ਦਿਨ ਲੇਖਾ ਹੁੰਦਾ ਰਿਹਾ ਤੇ ਸੱਤਵੇਂ ਦਿਨ ਫਿਰ ਜਾਂ ਚਲੋ ਮੰਨ ਲਓ ਪੰਜਵੇਂ ਦਿਨ ਲੇਖਾ ਨਿਬੜਿਆ ਜਿੱਦੇ, ਤੇ ਫਿਰ ਉਸ ਦਿਨ 321 ਰੁਪਈਏ ਮੇਰੇ ਸਤਿਗੁਰੂ ਜੀ ਦਾ ਵਾਧਾ ਨਿਕਲਿਆ ਸਤਿਗੁਰੂ ਜੀ ਕੋਲ। ਉਸ ਮੂਰਖ ਨੂੰ ਬਹੁਤ ਝਰੇਵਾਂ ਹੋ ਗਿਆ ਵੀ ਇਹ ਹੋਇਆ ਕੀ, ਵੀ ਨਾਨਕ ਨੇ ਤਾਂ ਸਾਰਾ ਧਨ ਲੁਟਾਇਆ, ਜਿਹੜਾ ਆ ਗਿਆ ਕਿਸੇ ਨੂੰ ਖਾਲੀ ਨਹੀਂ ਮੋੜਿਆ, ਮੰਗਤਿਆਂ ਦੀ ਇਹਦੇ ਅੱਗੇ ਲਾਈਨ ਲੱਗੀ ਰਹਿੰਦੀ ਹੈ, ਲੋੜਵੰਦਾਂ ਦੀ ਲੋੜ ਲਾਈਨ ਲੱਗੀ ਰਹਿੰਦੀ ਹੈ, ਕਿਸੇ ਨੇ ਧਨ ਦੇਤਾ ਤਾਂ ਵੀ ਠੀਕ ਆ, ਨਹੀਂ ਦਿੱਤਾ ਤਾਂ ਵੀ ਠੀਕ ਆ, ਇਹ ਪੈਸੇ ਵੱਧ ਕਿਵੇਂ ਗਏ? ਉਹ ਬੜਾ ਵਿਚਾਰਾ ਹੁਣ ਨਿੰਮੋਝਾਣਾ ਹੋ ਗਿਆ ਜਿਹੜਾ ਮੁਨਸ਼ੀ ਸੀ, ਤੇ ਉਹਨੇ ਤੁਰੰਤ ਬਿਨਾਂ ਪਾਣੀ ਹੀ ਪੀਤੇ ਸ਼ਰਮ ਦੇ ਸਾਗਰ ਵਿੱਚ ਡੁੱਬ ਗਿਆ ਕਹਿੰਦੇ। ਤੇ ਬੋਲਿਆ, ਜੀ ਮੇਰੀ ਇੱਛਾ ਸੀ ਗੁਰੂ ਜੀ ਨੂੰ ਘਾਟੇ ਵਿੱਚ ਰੱਖਣ ਦੀ, ਮੇਰੀ ਉਹ ਇੱਛਾ ਪੂਰੀ ਨਹੀਂ ਹੋ ਸਕਦੀ। ਹੁਣ ਜਿਹੜਾ ਸਤਿਗੁਰੂ ਅਨੰਤ ਕਲਾ ਹੋਈ ਠਾਕੁਰ ਚੜ੍ਹਿਆ, ਗੁਰਬਾਣੀ ਦਾ ਫਰਮਾਨ ਹੈ, 16 ਕਲਾ ਸੰਪੂਰਨ ਫੜਿਆ। 16 ਕਲਾ ਸੰਪੂਰਨ ਕਹਿੰਦੇ ਨੇ ਸ੍ਰੀ ਕ੍ਰਿਸ਼ਨ ਮਹਾਰਾਜ ਜੀ ਨੂੰ, 14 ਕਲਾ ਸੰਪੂਰਨ ਕਹਿੰਦੇ ਸ੍ਰੀ ਰਾਮਚੰਦਰ ਜੀ ਨੂੰ, ਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਾਰੇ ਕੀ ਕਹਿੰਦੇ ਨੇ? ਅਨੰਤ ਕਲਾ ਹੋਈ ਠਾਕੁਰ ਚੜ੍ਹਿਆ। ਅਨੰਤ ਜਿਹਦੀਆਂ ਦਾ ਅੰਤ ਕੋਈ ਨਹੀਂ। ਬੇਅੰਤ ਕਲਾ ਦੇ ਮਾਲਕ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਘਾਟਾ ਦਿਖਾਉਣਾ ਚਾਹੁੰਦਾ ਹੈ। ਹੁਣ ਇੱਕ ਆਮ ਜਿਹੜਾ ਮਨੁੱਖ ਹੈ ਤੇ ਉਹ ਕਹਿੰਦਾ ਮੇਰੇ ਮਨ ਦੀ ਇੱਛਾ ਪੂਰੀ ਨਹੀਂ ਹੋਈ, ਕਿਉਂਕਿ ਇਸ ਗੁਰੂ ਜੀ ਨੇ ਤਾਂ ਨਵਾਬ ਵੱਲ ਬਾਕੀ ਕੱਢ ਕੇ ਧਨ ਰੱਖ ਦਿੱਤਾ। 321 ਰੁਪਈਏ ਜਿਹੜੇ ਸਨ ਉਹ ਨਵਾਬ ਤੋਂ ਲੈਣੇ ਬਣਦੇ ਹੋ ਗਏ। ਨਵਾਬ ਤੋਂ ਮੁੜ ਮੁੜ ਕੇ ਧਨ ਲਿਆ ਤੇ ਦਿਨ ਰਾਤ ਬਹੁਤ ਲੁਟਾਇਆ, ਪਰ ਫਿਰ ਵੀ ਇਹ ਗੁਰੂ ਜੀ ਲੈਣਹਾਰ ਹੀ ਨਿਕਲਿਆ। ਕਹਿੰਦਾ ਵੀ ਨਵਾਬ ਤੋਂ ਧਨ ਬੜਾ ਲਿਆ, ਲੁਟਾਇਆ ਵੀ ਬੜਾ ਇਹਨੇ, ਪਰ ਪੈਸੇ ਫਿਰ ਵੀ ਇਹਦੇ ਵਧੇ, ਧਨ ਫਿਰ ਵੀ ਇਹਦਾ ਵੱਧ ਗਿਆ। ਇਹ ਅਚਰਜ ਗੱਲ ਨੂੰ ਕਹਿੰਦਾ ਮੇਰੀ ਅਕਲ ਨਹੀਂ ਸਮਝਦੀ। ਵੀ ਤੇਰੀ ਅਕਲ ਸਮਝੇ ਕੀ, ਤੇਰੇ ਕੋਲ ਅਕਲ ਹੈ ਹੀ ਨਹੀਂ। ਤੂੰ ਤਾਂ ਰੱਬ ਨਾਲ ਮੱਥਾ ਲਾਈ ਜਾਂਦਾ ਹੈ, ਤੂੰ ਤਾਂ ਉਸ ਖੁਦ ਪਰਮਾਤਮਾ ਨਾਲ ਮੱਥਾ ਲਾ ਲਿਆ, ਤੇਰੀ ਅਕਲ ਉਹਦੇ ਬਰਾਬਰ ਨਹੀਂ ਨਾ, ਇਸ ਕਰਕੇ ਤੂੰ ਸਮਝ ਨਹੀਂ ਸਕਦਾ ਇਸ ਗੱਲ ਨੂੰ। ਉਹ ਕਹਿੰਦਾ ਵੀ ਮੇਰੀ ਅਕਲ ਇਸ ਗੱਲ ਨੂੰ ਨਹੀਂ ਸਮਝ ਸਕੀ ਵੀ ਹੋਇਆ ਕੀ। ਤੇ ਬੜਾ ਸ਼ਰਮਿੰਦਾ ਮੂੰਹ ਲੈ ਕੇ ਘਰ ਨੂੰ ਮੁੜਿਆ। ਨਵਾਬ ਕੋਲ ਉਸਨੇ ਕੋਈ ਉੱਤਰ ਨਾ ਦਿੱਤਾ। ਕਮਲ ਨੈਣ ਬੰਧਨ ਮੁਕਤ ਭਾਵ ਸਤਿਗੁਰੂ ਜੀ ਆਪਣੀ ਹੱਟੀ ਮੋਦੀ ਖਾਨੇ ਉੱਤੇ ਆਣ ਕੇ ਫੇਰ ਬੈਠ ਜਾਂਦੇ ਆ। ਭਾਈਆ ਜੈ ਰਾਮ ਜੀ ਜੋ ਅੱਠੇ ਪਹਿਰ ਮਨ ਅੰਦਰਲੀ ਚਿੰਤਾ ਰੂਪੀ ਨਦੀ ਵਿੱਚ ਹੜ੍ਹਦੇ ਜਾਂਦੇ ਸਨ ਨਾ, ਜਿਹੜੀ ਚਿੰਤਾ ਸੀ ਨਾ ਭਾਈਆ ਜੈ ਰਾਮ ਜੀ ਨੂੰ ਵੀ ਉਹ ਨਾ ਹੋਵੇ ਕਿਤੇ ਕੱਲ੍ਹ ਨੂੰ ਧਨ ਘਟ ਜਾਵੇ ਤੇ ਮੈਨੂੰ ਦੇਣਾ ਪਵੇ। ਕਹਿੰਦੇ ਉਹਨਾਂ ਦੀ ਚਿੰਤਾ ਸੀ ਜਿਹੜੀ ਸਾਰੀ, ਜਦੋਂ ਵੇਖਿਆ ਵੀ ਬਕਾਏ ਵਾਲੀ ਮਨ ਨੂੰ ਖੁਸ਼ ਕਰਨ ਵਾਲੀ ਗੱਲ ਸੁਣੀ ਵੀ ਭਾਈ ਨਾਨਕ ਦੇ 321 ਰੁਪਈਏ ਵਾਧਾ ਨਿਕਲਿਆ, ਉਹਨੂੰ ਫਿਰ ਹੌਸਲਾ ਹੋ ਗਿਆ, ਦੂਸਰੀ ਵਾਰ ਲੇਖਾ ਹੋ ਗਿਆ। ਹੁਣ ਮਾਨੋ ਡੁੱਬਦੇ ਹੋਏ ਨੂੰ ਬੇੜੀ ਮਿਲ ਗਈ ਹੈ। ਭਾਈਆ ਜੈ ਰਾਮ ਤੁਰੰਤ ਰਾਜੇ ਨਵਾਬ ਕੋਲ ਗਿਆ ਤੇ ਬੜੀ ਉੱਜਲ ਬਾਣੀ ਨਾਲ ਬੋਲਿਆ, ਜੀ 5 ਦਿਨਾਂ ਤੱਕ ਲੇਖਾ ਕੀਤਾ ਤੇ ਹੁਣ ਉਹ ਸਾਰੀ ਪੜਤਾਲ ਹੋ ਗਈ ਆ ਸੰਪੂਰਨ। ਇਹ ਸੁਣ ਕੇ ਰਾਜਾ ਜੀ ਦੇ ਮਨ ਵਿੱਚ ਸੰਸਾ, ਪੁੱਛਣ ਲੱਗਿਆ ਵੀ ਫਿਰ ਦੱਸ, ਲੇਖਾ ਲੰਮਾ ਸੀ, 5 ਦਿਨ ਲੇਖਾ ਕੀਤਾ ਤੇ ਜੈ ਰਾਮ ਨੂੰ ਪੁੱਛਣ ਲੱਗੇ ਵੀ ਜੈ ਰਾਮ, ਦੱਸ ਬਕਾਇਆ ਕੀ ਨਿਕਲਿਆ, ਕਿਹਦਾ ਬਕਾਇਆ ਕਿਹਦੇ ਵੱਲ ਨਿਕਲਦਾ? ਤੇ ਭਾਈਆ ਜੈ ਰਾਮ ਆਖਣ ਲੱਗਿਆ, ਮੈਨੂੰ ਸਾਰੀ ਖਬਰ ਨਹੀਂ, ਤੁਸੀਂ ਆਪਣਾ ਮੁਨਸ਼ੀ ਬੁਲਾ ਲਵੋ, ਵੀ ਜਿਹਨੇ ਲੇਖਾ ਕੀਤਾ ਉਹਨੂੰ ਸੱਦ, ਮੈਨੂੰ ਨਹੀਂ ਪਤਾ ਵੀ ਕੀ ਕੁਛ ਹੋਇਆ, ਪਰ ਮੈਨੂੰ ਇੰਨਾ ਪਤਾ ਵੀ ਪੈਸੇ ਧਨ ਜਿਹੜਾ ਨਾਨਕ ਦਾ ਵਧਿਆ, ਤੇ ਬਾਕੀ ਸਾਰੀ ਗੱਲ ਤੁਸੀਂ ਮੁਨਸ਼ੀ ਤੋਂ ਪੁੱਛ ਲਵੋ। ਜਿਸ ਮੁਨਸ਼ੀ ਦਾ ਇਮਾਨ ਜਿਹੜਾ ਸੀ ਉਹ ਰੱਖਦਾ ਤਾਂ ਈਰਖਾ ਸੀ। ਭਾਈਆ ਜੀ ਕਹਿਣ ਲੱਗੇ ਵੀ ਜਾ ਤੂੰ ਉਹਨੂੰ ਪੁੱਛ ਲਓ ਤੁਸੀਂ ਜਾ ਕੇ। ਸੁਣ ਕੇ ਰਾਜੇ ਨੇ, ਜਿਹਦਾ ਮਨ ਵੀ ਸੰਸਾ ਸੀ, ਸੰਸਾ ਵਿੱਚ ਸੀ, ਪੁੱਛਣ ਲੱਗਿਆ ਵੀ ਹੁਣ ਕਿਸ ਬਕਾਇਆ ਹੈ ਤਾਂ ਕਿਹਦਾ ਨਿਕਲਦਾ। ਸੱਦਿਆ ਤੇ ਜਿਸ ਮੁਨਸ਼ੀ ਦਾ ਸੀਨਾ ਈਰਖਾ ਦੀ ਅੱਗ ਨਾਲ ਇਉਂ ਸੜਦਾ ਜਿਵੇਂ ਦੁਸ਼ਮਣ ਹੁੰਦਾ ਹੋਵੇ, ਕਿਉਂਕਿ ਈਰਖਾ ਬੜੀ ਕਰਦਾ ਸੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ। ਤਾਂ ਨਵਾਬ ਨੇ ਆਪਣਾ ਨੌਕਰ ਘੱਲਿਆ ਤੇ ਤੁਰੰਤ ਉਹ ਮੁਨਸ਼ੀ ਨੂੰ ਆਪਣੇ ਕੋਲ ਬੁਲਾ ਲਿਆ ਤੇ ਪੁੱਛਿਆ ਵੀ ਮੁਨਸ਼ੀ ਜੀ, ਵੀ ਗਿਣਤੀ ਵਿੱਚ ਕਿਵੇਂ ਨਿਬੇੜਾ ਕੀਤਾ, ਤੁਸੀਂ ਮੈਨੂੰ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਮੁਨਸ਼ੀ ਦੱਸਣ ਹੀ ਨਹੀਂ ਗਿਆ, ਆਪਣੇ ਉੱਥੇ ਹੀ ਘਰ ਨੂੰ ਚਲਿਆ ਗਿਆ। ਕਿਹਦੇ ਵੱਲ ਵਾਕਿਆ ਵਧੀਆ, ਕਿਹਦੇ ਵੱਲ ਧਨ ਵਧਿਆ? ਉਹ ਬੜੇ ਲੱਜਾਵਾਨ ਮੂੰਹ ਨਾਲ ਬੋਲਿਆ ਤੇ ਪਰ ਆਖ ਵੀ ਨਾ ਸਕੇ, ਜਿਵੇਂ ਪੀੜ ਮੰਨਦਾ ਹੋਵੇ। ਹੁਣ ਮਨ ਵਿੱਚ ਸੋਚਦਾ ਵੀ ਮੈਂ ਆਖਾਂ ਕੀ। ਇਹ ਪ੍ਰਗਟ ਹੀ ਸੀ ਕਿ ਮੋਦੀ ਧਨ ਨੂੰ ਬਿਰਥਾ ਗਵਾਉਂਦਾ ਹੈ, ਹਮੇਸ਼ਾ ਅਣਗਿਣਤ ਗਰੀਬਾਂ ਨੂੰ ਵੰਡਦਾ, ਪਰ ਲੇਖੇ ਵਿੱਚ ਹਮੇਸ਼ਾ ਬਕਾਇਆ ਕੱਢ ਦਿੰਦਾ ਹੈ। ਉਸ ਦੇ ਆਸ਼ੇ ਦਾ ਕੁਝ ਪਤਾ ਨਹੀਂ ਚੱਲਦਾ। ਹੁਣ ਮੈਂ ਲੇਖਾ ਗਿਣਿਆ ਜੀ, ਤੇ ਮੈਂ ਤੇ ਮੁੜ ਮੁੜ ਕੇ ਲਿਖ ਕੇ ਬਹੁਤ ਵਿਚਾਰ ਕੀਤੀ ਵੀ ਮੈਂ ਇੱਕ ਵਾਰੀ ਨਹੀਂ, ਮੈਨੂੰ ਬਹੁਤ ਵਾਰ ਮੈਂ ਮੁੜ ਮੁੜ ਕੇ ਲਿਖਿਆ, ਵਿਚਾਰ ਕੀਤੀ ਹੈ, ਪਰ 321 ਰੁਪਏ ਗਿਣੇ ਹਨ ਜੋ ਕਿ ਪ੍ਰਿਥਵੀਪਤੀ ਜੀ ਤੁਹਾਡੇ ਵੱਲ ਪਹੁੰਚੇ ਹੋਏ ਨੇ, ਤੁਹਾਡੇ ਵੱਲ ਵੱਧ ਚਲੇ ਗਏ। ਭਾਵ 321 ਰੁਪਏ ਨਾਨਕ ਦੇ, ਭਾਵ ਕਿ ਤੁਹਾਡੇ ਵੱਲ ਨਿਕਲਦੇ ਨੇ, ਤੁਸੀਂ ਦੇਣੇ ਆ ਨਾਨਕ ਦੇ। ਤਾਂ ਨਵਾਬ ਵੀ ਹੈਰਾਨ ਹੋ ਕੇ ਬੋਲਿਆ ਵੀ ਮੇਰੇ ਕੋਲ ਬਹੁਤਿਆਂ ਨੇ ਆ ਕੇ ਕਿਹਾ ਸੀ ਕਿ ਮੋਦੀ ਕਦੇ ਭੱਜ ਜੂ, ਤੁਸੀਂ ਆਪਣਾ ਸਾਰਾ ਧਨ ਸੰਭਾਲ ਲੈਣਾ ਕਰੋ, ਤੇ ਦੁਸ਼ਟ ਚੁਗਲ ਝੂਠੀਆਂ ਗੱਲਾਂ ਕਰਦੇ ਸਨ। ਇਹ ਈਰਖਾ ਦੇ ਮਾਰੇ ਹੋਏ ਵੇਖ ਨਹੀਂ ਸਕਦੇ ਕਿ ਮੋਦੀ ਦਾਨ ਕਰਕੇ ਵੱਧਦਾ ਹੈ। ਇਹ ਕਹਿ ਕੇ ਰਾਜਾ ਲੋਧੀ ਜਿਹੜਾ ਸੀ ਨਾ, ਉਹ ਚੁੱਪ ਹੋ ਗਿਆ ਇੰਨੀ ਗੱਲ ਸੁਣ ਕੇ। ਤਾਂ ਜੈ ਰਾਮ ਬੋਲਿਆ, ਰਾਓ ਜੀ ਸੁਣੋ, ਮੋਦੀ ਕਿਸੇ ਨੂੰ ਦੁੱਖ ਨਹੀਂ ਦਿੰਦਾ, ਧਨ ਤਾਂ ਢੋਂਗੀ ਮਨੁੱਖ ਹੀ ਇਕੱਠਾ ਕਰਦੇ ਨੇ। ਭਾਵ ਕਿ ਧਨ ਇਕੱਠਾ ਕਰਨ ਵਾਲੇ ਢੋਂਗੀ ਹੈ, ਉਹ ਇਕੱਠਾ ਕਰ ਸਕਦੇ ਨੇ, ਤੇ ਜੋ ਦਾਨੀ ਮਨੁੱਖ ਹੁੰਦਾ ਉਹ ਧਨ ਇਕੱਠਾ ਕਰਕੇ ਕਦੇ ਨਹੀਂ ਰੱਖਦਾ ਜੀ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।